ਤਾਂ ਗੱਲ ਕਰਾਂਗੇ ਜੀ ਆਜ਼ਾਦੀ ਦੀ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਹੈ ਜਿਹੜਾ ਆਜ਼ਾਦ ਹੋ ਗਿਆ। ਸਾਡੇ ਯੋਧਿਆਂ ਦੀਆਂ ਕੁਰਬਾਨੀਆਂ ਸਦਕਾ ਸਾਨੂੰ ਆਜ਼ਾਦੀ ਮਿਲ ਗਈ। ਇਹ ਆਜ਼ਾਦੀ ਅਠਾਰਾਂ ਸੌ ਸਤਵੰਜਾ 'ਚ ਵੀ ਮਿਲ ਜਾਂਦੀ ਜਦੋਂ ਵਿਦਰੋਹ ਹੋਇਆ ਸੀਗਾ, ਪਰ ਉਹ ਸਫਲ ਨਹੀਂ ਹੋਇਆ, ਅਸਫਲ ਰਹਿ ਗਿਆ ਸੀ, ਜਿਹਦੇ ਕਰਕੇ ਨਹੀਂ ਸਾਨੂੰ ਆਜ਼ਾਦੀ ਜਿਹੜੀ ਉਦੋਂ ਹੀ ਮਿਲ ਜਾਣੀ ਸੀ ਜਿਹੜੀ ਸਾਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਿਲੀ ਹੈ। ਤਾਂ ਸਾਡੇ ਸ਼ਹੀਦਾਂ ਨੇ, ਸਾਡੇ ਯੋਧਿਆਂ ਨੇ ਖੂਨ ਦਾ ਕਤਰਾ ਕਤਰਾ ਬਹਾਤਾ ਤੇ ਸਾਨੂੰ ਆਜ਼ਾਦੀ ਦਿੱਤੀ, ਅੰਗਰੇਜ਼ਾਂ ਨੂੰ ਕੱਢਤਾ। ਪਰ ਇੱਥੇ ਸਵਾਲ ਇਹ ਹੈ ਕਿ ਆਜ਼ਾਦੀ ਤੋਂ ਬਾਅਦ ਬਦਲਿਆ ਕੀ, ਸਾਨੂੰ ਮਿਲਿਆ ਕੀ? ਜਿਹੜਾ ਆਜ਼ਾਦੀ ਤੋਂ ਪਹਿਲਾਂ ਸੀ ਜਦੋਂ ਅਸੀਂ ਗੁਲਾਮ ਸੀ ਤੇ ਅੱਜ ਅਸੀਂ ਕਹਿੰਦੇ ਹਾਂ ਅਸੀਂ ਆਜ਼ਾਦ ਹਾਂ, ਇਹਦੇ ਵਿੱਚ ਬਦਲਾਅ ਕੀ ਆਇਆ? ਗੋਰੇ ਅੰਗਰੇਜ਼ ਕੱਢਤੇ, ਕਾਲੇ ਅੰਗਰੇਜ਼ ਆ ਗਏ। ਭਗਤ ਸਿੰਘ ਹੋਰਾਂ ਨੂੰ ਇਹ ਡਰ ਨਹੀਂ ਸੀਗਾ ਕਿ ਸਾਨੂੰ ਆਜ਼ਾਦੀ ਮਿਲੂ ਜਾਂ ਨਹੀਂ, ਉਹਨਾਂ ਨੂੰ ਪਤਾ ਸੀ ਅਸੀਂ ਆਜ਼ਾਦੀ ਲੈ ਲਾਂਗੇ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿਹੜੇ ਲੋਕ ਹੋਣਗੇ ਜਿਨ੍ਹਾਂ ਹੱਥ ਦੇਸ਼ ਹੈ ਜਿਹੜਾ ਜਾਊਗਾ, ਉਹ ਕਿਹੋ ਜਿਹੇ ਹੋਣਗੇ, ਜੋ ਅਸੀਂ ਸੋਚ ਰੱਖਦੇ ਹਾਂ ਕਿ ਉਸ ਹਿਸਾਬ ਨਾਲ ਉਹ ਖਰੇ ਉਤਰਨਗੇ। ਉਹਨਾਂ ਨੂੰ ਇਹ ਗੱਲ ਦਾ ਡਰ ਸੀ ਤੇ ਉਹਨਾਂ ਨੂੰ ਇਹ ਗੱਲ ਦਾ ਡਰ ਸੀ ਤੇ ਇਹੀ ਸੱਚੀ ਹੋ ਗਈ। ਕਾਲੇ ਅੰਗਰੇਜ਼ ਆ ਗਏ, ਗੋਰੇ ਅੰਗਰੇਜ਼ ਕੱਢੇ, ਕਾਲੇ ਅੰਗਰੇਜ਼ ਆ ਗਏ। ਦੇਸ਼ ਦੀ ਲੁੱਟ ਤੇ ਲੋਕਾਂ ਦੀ ਕੁੱਟ ਉਦੋਂ ਵੀ ਹੁੰਦੀ ਸੀ ਤੇ ਅੱਜ ਵੀ ਹੋ ਰਹੀ ਹੈ। ਗਦਾਰ ਪਹਿਲਾਂ ਵੀ ਸੀ, ਗਦਾਰ ਅੱਜ ਵੀ ਨੇ। ਖੂਹਾਂ 'ਚ ਜ਼ਹਿਰ ਪਹਿਲਾਂ ਵੀ ਪਾਇਆ ਜਾਂਦਾ ਸੀ ਤੇ ਅੱਜ ਵੀ ਜ਼ਹਿਰ ਪਾਇਆ ਜਾਂਦਾ ਹੈ। ਕਿੱਥੇ? ਸਾਡੇ ਪਾਣੀਆਂ 'ਚ, ਸਾਡੇ ਦਰਿਆਵਾਂ 'ਚ, ਜੋ ਸਾਨੂੰ ਕੁਦਰਤ ਨੇ ਦਾਤ ਦਿੱਤੀ ਹੈ, ਜੋ ਹੋਰ ਕਿਸੇ ਦੇਸ਼ ਦੇ ਕੋਲੇ ਹੈ ਨਹੀਂ। ਆਉਣ ਵਾਲੇ ਸਮੇਂ 'ਚ ਇਹਦਾ ਮੁੱਲ ਸਾਨੂੰ ਪਤਾ ਲੱਗੂ। ਜ਼ਹਿਰ ਅੱਜ ਵੀ ਪਾਣੀਆਂ ਦੇ ਵਿੱਚ ਪੈ ਰਹੀ ਹੈ, ਉਦੋਂ ਵੀ ਪਾਣੀਆਂ 'ਚ ਪੈਂਦੀ ਸੀ, ਉਦੋਂ ਖੂਹਾਂ 'ਚ ਪੈਂਦੀ ਸੀ। ਦੇਸ਼ ਸੀ ਜਿਹੜਾ ਉਹ ਪਹਿਲਾਂ ਵੀ ਅੰਗਰੇਜ਼ਾਂ ਦੀ ਕਠਪੁਤਲੀ ਸੀ ਤੇ ਅੱਜ ਵੀ ਚੰਦ ਲੋਕਾਂ ਦੇ ਹੱਥ 'ਚ ਦੇਸ਼ ਨੂੰ ਦੇਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕਠਪੁਤਲੀ ਬਣਾਉਣ ਦੀ ਤਿਆਰੀ ਹੈ ਜਿਹੜੀ ਹੋ ਰਹੀ ਹੈ। ਕਿੰਨਾ ਹੱਥ ਦੇਸ਼ ਦੇਣਾ ਇਹ ਆਪਾਂ ਸਾਰੇ ਜਾਣਦੇ ਹਾਂ। ਜ਼ਮੀਰ ਲੋਕ ਪਹਿਲਾਂ ਵੀ ਵੇਚਦੇ ਸੀਗੇ ਤੇ ਅੱਜ ਵੀ ਵੇਚਦੇ ਆ। ਸ਼ਹੀਦਾਂ ਦੇ ਨਾਮ ਤੇ ਵੋਟਾਂ ਪਹਿਲਾਂ ਵੀ ਮੰਗੀਆਂ ਤੇ ਅੱਜ ਵੀ ਮੰਗੀਆਂ ਜਾ ਰਹੀਆਂ ਨੇ। ਸ਼ਹੀਦਾਂ ਦੀਆਂ ਸੌਹਾਂ ਖਾਧੀਆਂ ਜਾਂਦੀਆਂ ਨੇ, ਗੁਟਕਾ ਸਾਹਿਬ ਫੜ ਕੇ ਵੀ ਸਹੁੰ ਖਾਧੀ ਜਾਂਦੀ ਹੈ, ਸਾਡੀ ਬਾਣੀ ਵੀ ਨਹੀਂ ਛੱਡੀ। ਸ਼ਹੀਦਾਂ ਦੀ ਧਰਤੀ ਤੇ ਜਾ ਕੇ ਮਿੱਟੀ ਚੱਕ ਕੇ ਮੱਥੇ ਨਾਲ ਲਾਈ ਜਾਂਦੀ ਹੈ ਵੋਟਾਂ ਲੈਣ ਦੀ ਖਾਤਰ। ਇਹ ਪਹਿਲਾਂ ਵੀ ਹੋਇਆ ਤੇ ਅੱਜ ਵੀ ਹੋ ਰਿਹਾ। ਰਾਜਨੀਤੀ ਧਰਮਾਂ ਦੀ ਆੜ ਲੈ ਕੇ ਲੋਕਾਂ ਨੂੰ ਪਹਿਲਾਂ ਵੀ ਲੜਾਇਆ ਗਿਆ ਤੇ ਅੱਜ ਵੀ ਲੜਾਇਆ ਜਾ ਰਿਹਾ।
ਤਾਂ ਅੱਗੇ ਆਖਰੀ ਲਾਈਨਾਂ ਨੇ, ਹੁਣ ਕਿਹੜਾ ਯੋਧਾ ਜਨਮ ਲਊ, ਬੈਰੀ ਜਿਸ ਤੋਂ ਕੰਬੂਗਾ, ਲੋਕ ਇੱਕ ਦੂਜੇ ਵੱਲ ਦੇਖਦੇ, ਭਗਤ ਸਿੰਘ ਕਿਸ ਘਰ ਜੰਮੂਗਾ। ਭਗਤ ਸਿੰਘ ਜੰਮੇ ਪਰ ਜੰਮੇ ਗੁਆਂਢੀਆਂ ਦੇ। ਇਹ ਗੱਲ ਲੋਕ ਹੈ ਜਿਹੜੀ ਉਹ ਸੋਚਦੇ ਆ। ਕਹਾਵਤ ਚੱਲ ਪਈ, ਆਪਾਂ ਕੀ ਲੈਣਾ ਬਸ। ਜਾਂ ਇੱਕ ਹੋਰ ਰੀਤ ਚੱਲਦੀ ਹੈ, ਕਾਲਜਾਂ, ਯੂਨੀਵਰਸਿਟੀਆਂ, ਬੋਰਡ ਵੱਲੋਂ ਸਰਟੀਫਿਕੇਟ ਆਪਾਂ ਨੂੰ ਦਿੱਤੇ ਜਾਂਦੇ ਸੀ ਜਦੋਂ ਆਪਾਂ ਆਪਣੀ ਕੋਈ ਪੜ੍ਹਾਈ ਪੂਰੀ ਕਰਦੇ ਹਾਂ। ਤਾਂ ਹੁਣ ਇੱਕ ਹੋਰ ਸਰਟੀਫਿਕੇਟ ਨੇ ਜਿਹੜਾ ਜਣਾ ਖਣਾ ਸੋਸ਼ਲ ਮੀਡੀਆ ਵਿਦਵਾਨ ਵਾਲਾ ਕਮੈਂਟਾਂ ਦੇ ਵਿੱਚ ਲੋਕਾਂ ਨੂੰ ਦੇ ਦਿੰਦਾ, ਬਿਨਾਂ ਕੁਝ ਸੋਚੇ ਸਮਝੇ ਵੀਡੀਓ ਦੇ ਨੀਚੇ ਕਮੈਂਟ ਕਰ ਦਿੰਦੇ ਹੈ। ਨਾ ਕੁਝ ਪਤਾ ਹੁੰਦਾ, ਨਾ ਸੁਤਾ ਹੁੰਦਾ ਕਿ ਉਹ ਬੰਦਾ ਕੌਣ ਹੈ, ਉਹਦਾ ਪਿਛੋਕੜ ਕੀ ਹੈ, ਉਹ ਗੱਲ ਕੀ ਕਰ ਰਿਹਾ ਹੈ। ਦੂਜਾ, ਜੇ ਕੋਈ ਬੰਦਾ ਕੱਲ੍ਹ ਰਾਹ ਤੋਂ ਭਟਕ ਗਿਆ ਸੀ, ਅੱਜ ਸੁਧਰ ਗਿਆ, ਤਾਂ ਉਹਨੂੰ ਸਾਬਕਾ ਨਾਮ ਦੇ ਦਿੱਤਾ ਜਾਂਦਾ। ਤਾਂ ਇਹ ਸਾਡੇ ਲੋਕਾਂ ਦੀ ਸੋਚ ਹੈ। ਤਾਂ ਹੁਣ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਕਿ ਆਜ਼ਾਦੀ ਤੋਂ ਪਹਿਲਾਂ ਤੇ ਆਜ਼ਾਦੀ ਤੋਂ ਬਾਅਦ ਕੀ ਬਦਲ ਗਿਆ।